ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਆਪਣਾ ਕਿੱਤਾ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਹਰੀਏ ਵਾਲਾ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਫਰੀਦਕੋਟ ਪੈਂਦੀ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਦੋਸਤੋ, ਇੱਕ ਪਹਿਲਾ ਸੂਆ ਗੱਭਣ ਝੋਟੀ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਵਿਕਾਊ ਆ। ਵੀਡੀਓ ਨੂੰ ਅੰਤ ਤੱਕ ਦੇਖਿਓ ਦੋਸਤੋ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਵੀਰ ਇਸ ਵੀਡੀਓ ਨੂੰ ਆਪਣੇ ਚੈਨਲ ਤੇ ਪਹਿਲੀ ਵਾਰੀ ਦੇਖ ਰਹੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਬਾਈ ਜੀ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਬਾਈ ਆਪਣਾ ਪਾਪਾ ਦਾ ਨਾਮ ਹੈਗਾ ਸਾਧੂ ਸਿੰਘ ਬਰਾੜ ਤੇ ਪਿੰਡ ਹੈਗਾ ਬਾਈ ਆਪਣਾ ਹਰੀਏ ਵਾਲਾ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਬਾਈ ਜੀ, ਇਹ ਝੋਟੀ ਆਪਣੇ ਘਰ ਦੀ ਹੈ ਜੀ?
ਹਾਂਜੀ ਬਾਈ, ਬਿਲਕੁਲ ਘਰ ਦੀ ਹੈ ਜੀ।
ਠੀਕ ਹੈ, ਤੇ ਆਪਣਾ ਨੰਬਰ ਬੋਲ ਦਿਓ ਬਾਈ ਜੀ।
ਨੰਬਰ ਬਾਈ ਆਪਣਾ 9815570442।
98156 70442।
70442। ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਇਹ ਕੱਟੀ ਆਪਣੇ ਘਰ ਦੀ ਸੀ ਜੀ?
ਹਾਂਜੀ ਬਾਈ, ਘਰ ਦੀ।
ਤੇ ਕਿੰਨਵਾਂ ਸੂਆ ਇਹ?
ਇਹ ਬਾਈ ਪਹਿਲੇ ਸੂਏ ਸੂਣਾ ਜੀ।
ਪਹਿਲੇ ਸੂਏ ਸੂਣਾ ਹੈ ਤੇ ਕਿੰਨਾ ਕੁ ਦੁੱਧ ਕੱਢ ਦੂਗੀ ਇਹ?
ਇਹ ਬਾਈ ਇਹਦੀ ਮਾਂ ਥੱਲੇ ਦਾ ਸੀਗਾ 14-15 ਕਿਲੋ।
ਠੀਕ ਹੈ ਜੀ।
ਇਹ ਉਮੀਦ ਆ ਮਾਂ ਤੋਂ ਵੱਧ ਹੀ ਕੱਢੂਗੀ।
ਠੀਕ ਹੈ ਜੀ।
ਤੇ ਬਾਕੀ ਬੰਦੇ ਦੀ ਖੁਰਾਕ ਦੇ ਸਿਰ ਤੇ ਹੁੰਦਾ।
ਤੇ ਕਿੰਨੇ ਕੁ ਦਿਨ ਲੈ ਜੂ ਸੂਣ ਚ ਇਹ?
ਦਿਨ ਬਾਈ ਇਹ ਹਫਤਾ ਤਾਂ ਰਹਿੰਦਾ ਹੀ ਹੈ ਮੰਨ ਕੇ ਚੱਲੋ, ਤੇ ਬਾਕੀ ਗਾਂ ਤਾਂ ਅੱਗਾ ਪਿੱਛੇ ਕਰ ਜਾਂਦੀ ਹੈ, ਮੱਝ ਤਾਂ ਖਾਸ ਕਰਕੇ 4-5 ਦਿਨ ਉੱਤੇ ਹੀ ਲੈਂਦੀ ਹੈ ਬਾਈ, ਹਫਤਾ ਇਹਦਾ ਊਂ ਰਹਿੰਦਾ।
ਠੀਕ ਹੈ ਜੀ। ਲਓ ਵੀ ਮਿੱਤਰੋ, ਹਫਤਾ ਸੂਣ ਚ ਬਾਕੀ ਆ ਤੇ ਸਿੰਗ ਸੁੰਗ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਨੇ ਆ। ਗੋਲ ਸਿੰਗ ਦੀ ਆ, ਛੋਟਾ ਸਿੰਗ ਆ ਦੋਸਤੋ, ਬਾਡੀ ਮੁਤਾਬਕ ਜੱਚਦਾ।
ਬਿਲਕੁਲ ਬਾਈ, ਜਮਾ ਨੇੜੇ ਸਿੰਗ।
ਤੇ ਥਣਾਂ ਦਾ ਸਾਈਜ਼ ਗੈਪ ਤੁਸੀਂ ਦੇਖ ਲਓ, ਅਗਲੇ ਤੋਂ ਮਗਰਲੇ ਥਣ ਦਾ ਥੋੜਾ ਜਿਹਾ ਗੈਪ ਘੱਟ ਆ ਤੇ ਅਗਲੇ ਤੋਂ ਅਗਲੇ ਦਾ ਬਹੁਤ ਜ਼ਿਆਦਾ ਆ ਤੇ ਪਿਛਲੇ ਤੋਂ ਪਿਛਲੇ ਦਾ ਵੀ ਬਹੁਤ ਜ਼ਿਆਦਾ ਆ। ਸੋਹਣਾ ਥਣ ਲੱਗਿਆ ਮੋਟਾ ਮੋਟਾ, ਮੁੱਠੀ ਦੀ ਚਵਾਈ ਵਾਲਾ ਥਣ ਆ ਦੋਸਤੋ। ਤੋਰ ਕੇ ਤੁਹਾਨੂੰ ਦਿਖਾਵਾਂਗੇ ਤਾਂ ਇਹਦੇ ਹਵਾਨੇ ਦੀ ਤੁਹਾਨੂੰ ਚੰਗੀ ਤਰ੍ਹਾਂ ਜੱਜਮੈਂਟ ਆ ਜਾਣੀ ਆ। ਦੂਜੇ ਪਾਸੇ ਤੋਂ ਸੇਮ ਸਾਈਜ਼ ਆ ਥਣਾਂ ਦਾ, ਤੁਸੀਂ ਦੇਖ ਸਕਦੇ ਹੋ। ਚੰਗੇ ਕੱਦ ਕਾਠ ਚ ਆ ਦੋਸਤੋ ਤੇ ਪਤਲੀ ਚਮੜੀ ਦੀ ਆ। ਪੂਛ ਦਾ ਦੁੰਬ ਥੱਲੋਂ ਥੋੜਾ ਜਿਹਾ ਚਿੱਟਾ, ਬਾਕੀ ਜੈਡ ਬਲੈਕ ਆ। ਤੇ ਖੋਲ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਪਿੱਠ ਪੁੜੇ ਦਾ ਅੰਦਾਜ਼ਾ ਲਾ ਲਓ ਦੋਸਤੋ। ਲਓ ਵੀ ਮਿੱਤਰੋ, ਸਾਫ ਸੁਥਰੇ ਹਵਾਨੇ 'ਚ ਆ, ਦੇਖ ਸਕਦੇ ਹੋ ਤੁਸੀਂ। ਬਹੁਤ ਚੰਗਾ ਪੱਧਰਾ ਹਵਾਨਾ ਦੋਸਤੋ। ਲੈ ਚਲੋ ਖੁਰਲੀ ਤੇ ਲੈ ਚਲੋ ਬਾਈ।
ਖੁੱਲੇ ਥਣ ਹਵਾਨੇ ਦੀ ਆ ਤੇ ਮੁੱਲ ਆਪਾਂ ਬਾਈ ਤੋਂ ਪੁੱਛ ਕੇ ਦੱਸ ਦਿੰਨੇ ਆ। ਕੀ ਮੁੱਲ ਰੱਖਿਆ ਬਾਈ ਜੀ ਇਹਦਾ?
ਇਹਦਾ ਬਾਈ 1.5।
1,05,000।
ਹਾਂਜੀ ਬਾਈ।
ਮਾਨਤਾਨ ਹੋ ਜੂ ਬਾਈ?
ਬਾਈ ਜ਼ਰੂਰ, ਮਾਨਤਾਨ ਜ਼ਰੂਰ ਹੋਵੇ।
ਲਓ ਵੀ ਮਿੱਤਰੋ, 1,05,000 ਬਾਈ ਨੇ ਮੁੱਲ ਕੀਤਾ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾ। ਤੇ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੌਦਾ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਆ ਜਿਹੜਾ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।